ਮਹਾਰਾਜ ਜੀ ਕਿਉਂ ਕਹਿਣ ਲੱਗੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਅੰਦਰ ਤੇਰੇ ਸਰੋਵਰ ਬਣ ਗਿਆ। ਤੇ ਜਿਹੜਾ ਮਹਾਰਾਜ ਇਹ ਜਾਂਦੇ ਆ ਉੱਥੇ ਫਿਰ ਮਹਾਰਾਜ ਕਹਿੰਦੇ ਆ ਤੀਰਥ ਤਪ ਦਇਆ ਦਤ ਦਾਨ, ਤੀਰਥਾਂ ਦਾ ਇਸ਼ਨਾਨ, ਤਪ ਕਰਨੇ ਸਿਮਰਨ ਤੋਂ ਬਿਨਾਂ, ਸਿਰਫ ਮਾਇਆ ਲਈ, ਦੁਨਿਆਵੀ ਸਮੱਗਰੀ ਲਈ। ਦੇਖੋ ਦੋ ਰਸਤੇ ਨੇ, ਇੱਕ ਪਰਮਾਰਥ ਦਾ, ਇੱਕ ਪਦਾਰਥ ਹੈ, ਇੱਕ ਲਿਵ ਹੈ, ਇੱਕ ਧਾਤ ਹੈ। ਜੇ ਮੈਂ ਸਿਮਰਨ ਪਦਾਰਥ ਲਈ ਕਰ ਰਿਹਾ ਵਾਂ ਤੇ ਮੈਂ ਪਰਮਾਰਥੀ ਨਹੀਂ, ਮੈਂ ਪਰਮਾਰਥ ਦੇ ਸ਼ਬਦਾਂ ਦੀ ਵਰਤੋਂ ਪਦਾਰਥ ਲਈ ਕਰ ਰਿਹਾ। ਤੇ ਜਿਹੜਾ ਪਦਾਰਥ ਸਮਰਪਣ ਕਰਕੇ ਪਰਮਾਰਥ ਵਾਲੇ ਰਸਤੇ ਤੇ ਚੱਲਦਾ, ਮੰਜ਼ਿਲ ਉਸ ਨੂੰ ਮਿਲਦੀ ਹੈ। ਮਹਾਰਾਜ ਕਹਿੰਦੇ ਤੀਰਥ ਤਪ ਦਇਆ ਦਤ ਦਾਨ, ਦਤ ਦਰ ਤੇ ਦਿੱਤਾ ਹੋਇਆ, ਇਹਦਾ ਫਲ ਕੀ ਮਿਲੇਗਾ? ਕਹਿੰਦੇ ਸਿਮਰਨ ਤੋਂ ਫਲ ਬਹੁਤ ਘੱਟ ਇਹਦਾ। ਜੇ ਕੋ ਪਾਵੈ ਤਿਲ ਕਾ ਮਾਨ, ਤਿਲ ਜਿੰਨੀ ਇੱਜ਼ਤ ਮਿਲ ਜਾਏਗੀ। ਅੱਗੇ ਫਿਰ ਗੁਰੂ ਜੀ ਕਹਿੰਦੇ ਆ ਤੀਰਥ ਤਪ ਦਇਆ ਦਾ ਦਾਨ, ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਤੇ ਤੀਰਥ ਤੇ ਇਸ਼ਨਾਨ ਕਰਦਿਆਂ ਕਹਿਣਾ, ਦਾਤਾ ਤੂੰ ਮੇਰੇ ਤੇ ਬਖਸ਼ਿਸ਼ ਕਰ। ਅੰਤਰ ਤੀਰਥ, ਇੱਥੇ ਬਾਹਰ ਦਾ ਤੀਰਥ ਕਿਹਾ। ਕੱਲ੍ਹ ਨੂੰ ਚਲੋ ਅੱਗੇ ਜਿੱਥੇ ਸ਼ਬਦ ਆਵੇਗਾ ਉੱਥੇ ਫਿਰ ਜ਼ਿਕਰ ਆਵੇਗਾ, ਜ਼ਰੂਰ ਕਰਨਗੇ ਦਾ। ਮਹਾਰਾਜ ਕਹਿੰਦੇ ਕਹਾ ਭਇਓ ਤੀਰਥ ਬ੍ਰਤ ਕੀਏ RAM ਸ਼ਰਨ ਨਹੀਂ ਆਵੇ। ਜੇ ਸਿਮਰਨ ਨਹੀਂ ਕਰ, ਜੋਗ ਜਗ, ਜੋਗ ਸਾਧਨਾ ਕਰਨੀਆਂ ਆ, ਜਿਹੜੇ ਹਵਨ ਕਰਨੇ, ਜਗ ਕਰ ਰਹੇ ਹੈ। ਮਹਾਰਾਜ ਕਹਿੰਦੇ ਨੇਫਲ ਤੇ ਮਾਨੋ, ਸੱਜਣੋ ਸੱਚ ਜਾਣੋ ਉਹ ਨੇਫਲ ਨੇ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਆ। ਉਂਝ ਜੇ ਕੋਈ ਭਰਮ ਪਾਲੀ ਬੈਠਾ ਈਰਖਾ 'ਚ ਕਹੀ ਜਾ ਸਾਡਾ ਧਰਮ ਹੈ, ਸਾਡਾ ਅਕੀਦਾ ਹੈ, ਉਹਨੂੰ ਮੁਬਾਰਕ। ਪਰ ਗੁਰੂ ਤੇਗ ਬਹਾਦਰ ਕਹਿੰਦੇ ਨੇ ਗੁਰਮਤਿਓ ਸਿੱਖੋ, ਇਹ ਤੀਰਥਾਂ ਦਾ ਇਸ਼ਨਾਨ, ਇਹ ਵਰਤ ਰੱਖਣੇ, ਸਿਮਰਨ ਕਰਨਾ ਕੋਈ ਨਹੀਂ। ਹੁਣ ਕਈ ਵਾਰੀ ਨਾ ਜੀ ਮਿਲਦੇ ਸਾਰੇ ਤਰ੍ਹਾਂ ਦੇ ਬੰਦੇ ਆ। ਚਲੋ ਮੰਨ ਲਓ ਅਸੀਂ ਜੀ ਚੱਲੇ ਹਾਂ ਜੀ ਅੰਮ੍ਰਿਤਸਰ ਮੱਥਾ ਟੇਕਣ, ਗੱਡੀ 'ਚ ਜਿਉਂ ਚੁਗਲੀਆਂ ਕਰਦੇ ਜਾਣਗੇ ਰਹਿ ਰੱਬ ਦਾ ਨਾਮ। ਮਹਿਸੂਸ ਨਾ ਕਰਿਓ, ਇਹ ਗੁਰਮੁਖ ਪਿਆਰੇ ਚੜ੍ਹਾਈ ਕਰ ਗਏ ਆ। ਮੈਂ ਪਿਛਲੀ ਜ਼ਿਕਰ ਕੀਤਾ, ਨਾ ਉਹਨਾਂ ਦਾ ਪੁੱਤਰ ਨਾ ਉਹਨਾਂ ਦੀ ਧੀ, ਮਾਤਾ ਜੀ ਦੇ ਜਿਉਂਦੇ ਆ। ਮੈਨੂੰ ਉਹ ਕਥਾ ਵਾਸਤੇ ਲੈ ਕੇ ਗਏ ਅੰਮ੍ਰਿਤਸਰ। ਜਦੋਂ ਅਸੀਂ ਗਏ ਤੇ ਮੈਨੂੰ ਕਹਿੰਦੇ ਆ ਵੀ ਭਾਈ ਸਾਹਿਬ ਭੇਟਾ ਕੀ ਲੈ ਕੇ ਆਏ ਹੋ? ਤੇ ਮੈਂ ਕਿਹਾ ਜੀ ਭੇਟਾ ਪੈਸੇ। ਕਹਿੰਦੇ ਇਹ ਤਾਂ ਸਾਰੀ ਦੁਨੀਆ ਦਿੰਦੀ ਹੈ। ਮੈਨੂੰ ਦੋ ਗੱਲਾਂ ਉਹਨਾਂ ਦੀਆਂ ਚੇਤੇ ਨੇ। ਕਹਿੰਦੇ ਇੱਕ ਤੇ ਕਿਸੇ ਵੀ ਇਤਿਹਾਸਕ ਥਾਂ ਤੇ ਜਾਈਏ ਦੇਗ ਜ਼ਰੂਰ ਲੈ ਕੇ ਜਾਓ, ਕਿਉਂਕਿ ਗੁਰੂ ਘਰ 'ਚ ਦੇਗ ਦੀ ਹੀ ਪ੍ਰਵਾਨਤੀ ਹੈ। ਬਾਕੀ ਤੁਸੀਂ ਫਰੂਟ ਲਿਆਂਦਾ, ਦੁੱਧ ਲਿਆਂਦਾ, ਚੰਗੀ ਗੱਲ ਹੈ, ਗੁਰੂ ਸੰਗਤ ਦੀ ਸੇਵਾ ਹੈ। ਗੁਰੂ ਸਾਹਮਣੇ ਦੇਗ ਦਾ ਪ੍ਰਸ਼ਾਦ ਹੀ ਚੱਲਦਾ ਹੈ, ਜਿਹਨੂੰ ਪੰਚਾਮ੍ਰਿਤ ਆਪਾਂ ਕਹਿੰਦੇ। ਦੂਜੀ ਗੱਲ ਕਹਿੰਦੇ ਨੇ ਭੇਟਾ, ਮੈਨੂੰ ਸਮਝ ਨਹੀਂ ਪਈ। ਕਹਿੰਦੇ ਨੇ ਸਰੋਵਰ ਕੋਲ ਖਿਲਾਰ ਕੇ ਕਹਿੰਦੇ ਆ ਇੱਥੇ ਕੋਈ ਨਾ ਕੋਈ ਬਾਣੀ ਪੜ੍ਹੋ ਬੋਲ ਕੇ, ਤੇ ਗੁਰੂ ਰਾਮਦਾਸ ਲਈ ਬਾਣੀ ਦੀ ਭੇਟਾ ਲੈ ਕੇ ਜਾਇਆ ਕਰੋ।
ਮੰਨ ਲਓ ਆਪਾਂ ਘਰੋਂ ਚੱਲੇ ਹਾਂ ਤੇ ਜਦੋਂ ਤੁਰ ਹੀ ਪਏ ਹਾਂ, ਤਨ ਕਰਕੇ ਤੁਰ ਪਏ, ਸੁਰਤ ਕਰਕੇ ਫਿਰ ਘਰ ਬੈਠੇ ਹਾਂ। ਤੇ ਮੇਰੀ ਇੱਛਾ ਜੇ ਕਾਰ 'ਚ ਬੈਠੇ ਹਾਂ, ਇੱਥੇ ਹੀ ਵੇਖ ਲਓ ਆਪਾਂ ਘਰੋਂ ਚੱਲਦੇ ਹਾਂ, ਲੋੜ ਮੁਤਾਬਕ ਗੱਲ ਕਰੋ, ਬਹੁਤ ਚੰਗਾ ਹੋਵੇ ਗੁਰਦੁਆਰੇ ਆਉਂਦਿਆਂ ਭੇਟਾ ਗੁਰੂ ਕੋਲ ਸਿਮਰਨ ਦੀ ਲੈ ਕੇ ਆਈਏ, ਨਾਮ ਦੀ ਲੈ ਕੇ ਆਈਏ। ਮੈਂ ਵਾਰ-ਵਾਰ ਕਹਿੰਦਾ ਤੁਸੀਂ ਪ੍ਰੈਕਟੀਕਲ ਕਰਕੇ ਦੇਖਿਓ ਪਲੀਜ਼, ਜਿਹੜੇ ਕਰਦੇ ਆ ਉਹਨਾਂ ਨੂੰ ਰਸ ਹੈ ਇਹਦੇ 'ਚ। ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਦੇਖੋ ਤੁਸੀਂ ਜੋਗ ਮਤ ਚਲੇ ਗਏ, ਜੱਗ ਕੀਤੇ, ਸਿਮਰਨ ਤੋਂ ਬਿਨਾਂ ਕੁਛ ਨਹੀਂ। ਤੀਰਥ ਇਸ਼ਨਾਨ ਕੀਤਾ, ਸਿਮਰਨ ਨਹੀਂ ਕੀਤਾ, ਨਾਮ ਨਹੀਂ ਜਪਿਆ। ਗੁਰੂ ਸਾਹਿਬ ਕਹਿੰਦੇ ਆ ਅਸਲ 'ਚ ਸਭ ਤੋਂ ਉੱਤਮ ਨਾਮ ਹੈ। ਗੁਰੂ ਨਾਨਕ ਸਾਹਿਬ ਨੂੰ ਇਹ ਪ੍ਰਸ਼ਨ ਕੀਤਾ ਸੀ, ਜਿਹੜਾ ਆਹ ਸ਼ਬਦ ਹੈ ਨਾ, ਪ੍ਰਸ਼ਨ ਕੀਤਾ ਸੀ, ਮਹਾਰਾਜ ਤੁਸੀਂ ਕਹਿੰਦੇ ਹੋ ਨਾਮ ਨਾਮ ਸਿਮਰਨ ਤੇ kirtan ਸਿਮਰਨ ਬਾਣੀ ਉਹਦੇ ਨਾਲੋਂ ਸੌਖੇ ਨੇ ਜਿਹੜੇ ਲੋਕੀ ਨੰਗੇ ਪੈਰ ਧੁੱਪ 'ਚ ਚੱਲਦੇ ਆ, ਠੰਡ 'ਚ ਚੱਲਦੇ ਆ, ਇਹ ਜਲ ਧਾਰੇ ਕਰਦੇ ਆ, ਅੱਗ ਦੇ ਵਿੱਚ ਧੂਣੀਆਂ ਰਮਾ ਕੇ ਅੱਗ 'ਚ ਬੈਠਦੇ ਆ, ਪੁੱਠੇ ਲਟਕਦੇ ਆ, ਇੱਕ ਲੱਤ ਤੇ ਖਲੋਂਦੇ ਆ, ਇੱਕ ਬਾਂਹ ਉੱਤੇ ਚੁੱਕੀ ਰੱਖਦੇ। ਅਜੇ ਵੀ ਕੁੰਭ ਦੇ ਮੇਲੇ ਤੇ ਜੋ ਮਿਲਦੇ ਨੇ ਇਹ ਸਾਧੂ ਜਿਹੜੇ ਇਸ ਢੰਗ ਨਾਲ ਆਪਣੀ ਸਾਧਨਾ ਕਰ ਰਹੇ ਆ। ਉਹਨਾਂ ਕਿਹਾ ਜੀ ਸਾਨੂੰ ਇੱਕ ਸਵਾਲ ਕੀਤਾ ਹੈ ਉਹਨਾਂ ਨੇ। ਮਹਾਰਾਜ ਕਹਿੰਦੇ ਨੇ ਕੀ? ਕਹਿੰਦੇ ਨੇ ਵੀ ਇਹ ਸੰਸਾਰ ਦਾ ਨੇਮ ਹੈ, ਜਿੰਨੀ ਕੋਈ ਮਿਹਨਤ ਜ਼ਿਆਦਾ ਕਰੇਗਾ ਓਨਾ ਫਲ ਜ਼ਿਆਦਾ ਮਿਲੇਗਾ, ਜਿੰਨੀ ਮਿਹਨਤ ਘੱਟ ਕਰੇਗਾ ਓਨਾ ਫਲ ਨਹੀਂ ਮਿਲਣਾ, ਘੱਟ ਮਿਲਣਾ। ਮਹਾਰਾਜ ਕਹਿੰਦੇ ਨਹੀਂ, ਇਹ ਨਹੀਂ ਹੈਗਾ ਸੰਸਾਰ 'ਚ। ਕਹਿੰਦੇ ਬਹੁਤ ਬੰਦੇ ਐਸੇ ਨੇ ਜਿਨ੍ਹਾਂ ਦੀ ਮਿਹਨਤ ਜ਼ਿਆਦਾ ਹੈ ਪਰ ਫਲ ਘੱਟ ਹੈ, ਬੜੇ ਐਸੇ ਨੇ ਜਿਨ੍ਹਾਂ ਦੀ ਮਿਹਨਤ ਬੜੀ ਘੱਟ ਹੈ, ਫਲ ਬੜਾ ਜ਼ਿਆਦਾ ਹੈ। ਉਹ ਕਹਿੰਦੇ ਸਾਨੂੰ ਸਮਝਾਓ। ਉੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, ਕਹਿਣ ਲੱਗੇ ਲੱਕੜਾਂ ਵੱਢਣ ਵਾਲੇ ਦੀ ਮਿਹਨਤ ਬੜੀ ਹੈ, ਪਰ ਓਨੇ ਪੈਸੇ ਕੋਈ ਨਹੀਂ ਬਣਦੇ ਪਏ ਜਿੰਨੇ ਜ਼ਿਮੀਂਦਾਰ ਨੂੰ ਬੋਲ ਦਾਣੇ ਵਿੱਚੋਂ ਬਣਦੇ ਆ। ਸਮਝਾਉਣ ਦਾ ਤਰੀਕਾ ਸੀ। ਜ਼ਿਮੀਂਦਾਰ ਵੀ ਖੇਤਾਂ ਜਾਂਦਾ, ਕਿਸਾਨ ਵੀ। ਕਹਿਣ ਲੱਗੇ ਕਿਸਾਨ ਵੀ ਮਿਹਨਤ ਕਰਦਾ, ਲੱਕੜਹਾਰਾ ਬਹੁਤ ਮਿਹਨਤ ਕਰਦਾ, ਕਿਸਾਨ ਤਾਂ ਫਿਰ ਵੀ ਕਦੀ ਟਿਕ ਜਾਂਦਾ, ਜਿਹਨੇ ਰੋਜ਼ ਲੱਕੜਾਂ ਵੱਢ ਕੇ ਲਿਆਉਣੀਆਂ ਨੇ, ਰੋਜ਼ ਜ਼ੋਰ ਲੱਗਣਾ। ਕਹਿਣ ਲੱਗੇ ਕਿਸਾਨ ਨਾਲੋਂ ਘੱਟ ਮਿਹਨਤ ਕਰਦਾ ਬਜਾਜੀ ਵਾਲਾ, ਪਰ ਪੈਸਾ ਐਂ ਕੜਕਾ ਕੇ ਰੋਜ਼ ਲੈ ਲੈਂਦਾ। ਜ਼ਿਮੀਂਦਾਰ 6 ਮਹੀਨੇ ਬਾਅਦ। ਕਹਿਣ ਲੱਗੇ ਬਜਾਜੀ ਵਾਲੇ ਨਾਲੋਂ ਘੱਟ ਮਿਹਨਤ ਕਰਦਾ ਸੋਨਾ ਵੇਚਣ ਵਾਲਾ, ਪਰ ਪੈਸੇ ਬਜਾਜੀ ਵਾਲੇ ਨੂੰ ਜ਼ਿਆਦਾ ਬਣਾ ਜਾਂਦਾ। ਕਹਿਣ ਲੱਗੇ ਇੱਕ ਉਹ ਵੀ ਨੇ ਜਿਹੜੇ ਹੀਰਾ ਵੇਚਦੇ ਆ, ਚਿੱਟੇ ਸਾਫ਼ ਕੱਪੜੇ ਪਾਉਂਦੇ ਆ, ਇੱਕ ਹੀਰਾ ਵੇਚ ਜਾਏ ਤੇ ਕਈ ਪੁਸ਼ਤਾਂ ਦੀ ਰੋਟੀ ਬਣ ਜਾਂਦੀ ਏ। ਕਹਿਣ ਲੱਗੇ ਵਾਹਿਗੁਰੂ ਸਿਮਰਨ ਹੀਰਾ ਹੈ, ਥੋੜਾ ਜਪਿਆ ਵੀ ਭਾਗ ਲਾ ਜਾਂਦਾ ਹੈ।